ਦੇਸਾਂ ਵਿਦੇਸਾਂ ਵਿੱਚ ਗੁਰੂ ਰੂਪ ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਆਓ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੀਏ। ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬੱਤ ਸੰਗਤਾਂ ਦਾ ਦਾਸ ਨਛੱਤਰ ਪੰਧੇਰ ਔਰ ਤੁਸੀਂ ਵੇਖ ਰਹੇ ਹੋ Wattan Di Mitti NEWS CHANNEL। ਔਰ Wattan Di Mitti NEWS CHANNEL ਵੱਲੋਂ ਪਿਛਲੇ ਸਮੇਂ ਕੁਝ ਧਾਰਮਿਕ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਸੀ, ਜਿਨ੍ਹਾਂ ਵਿੱਚੋਂ ਭਾਈ ਬਲਵਿੰਦਰ ਸਿੰਘ ਜੀ ਵੱਲੋਂ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਰੂਪ ਤੁਹਾਡੇ ਰੂਬਰੂ ਕੀਤਾ। ਫਿਰ ਸੰਗਤਾਂ ਦੇ ਜਾਪ ਸਾਹਿਬ ਦੀ ਕਥਾ ਨੂੰ ਤੁਹਾਡੇ ਰੂਬਰੂ ਕੀਤਾ। ਤਾਂ ਤੁਸੀਂ ਗੁਰਬਾਣੀ ਦਾ ਬਹੁਤ ਪਿਆਰ ਤੇ ਸਤਿਕਾਰ ਕੀਤਾ। ਤਾਂ ਹੁਣ ਨਵੇਂ ਪ੍ਰੋਗਰਾਮ ਦੀ ਅਸੀਂ ਸ਼ੁਰੂਆਤ ਕਰ ਰਹੇ ਹਾਂ, ਜੋ ਕਿ ਬਹੁਤ ਹੀ ਕਾਬਲ ਫਕੀਰ, ਆਲਾ ਫਕੀਰ, ਸੂਫੀ ਫਕੀਰ, ਜਿਨ੍ਹਾਂ ਦੀ ਗੁਰਬਾਣੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿੱਚ ਦਰਜ ਹੈ, ਉਹ ਫਕੀਰ ਨੇ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ, ਜਿਨ੍ਹਾਂ ਦੇ ਬਹੁਤ ਹੀ ਆਪਾਂ ਪਿਆਰ ਤੇ ਸਤਿਕਾਰ ਕਰਦੇ ਹਾਂ। ਜਦੋਂ ਵੀ ਗੁਰਬਾਣੀ ਚੱਲਦੀ ਹੈ ਤੇ ਸੰਗਤ ਬਹੁਤ ਪਿਆਰ ਦਿੰਦੇ ਨੇ। ਤੇ ਸਾਡੇ ਚੈਨਲ ਵੱਲੋਂ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਸ਼ਲੋਕਾਂ ਦੀ ਵਿਆਖਿਆ ਕਰ ਰਹੇ ਨੇ ਭਾਈ ਬਲਵਿੰਦਰ ਸਿੰਘ ਜੀ ਔਰ ਉਹਨਾਂ ਦੇ ਨਾਲ ਉਹਨਾਂ ਦਾ ਸਾਥ ਨਿਭਾ ਰਹੇ ਨੇ ਭਾਈ ਲਵਪ੍ਰੀਤ ਸਿੰਘ ਜੀ ਮੀਆਂ ਪੰਧੇਰ। ਤੇ ਆਓ ਜੀ ਸਰਵਣ ਕਰਦੇ ਹਾਂ ਧੰਨ ਧੰਨ ਬਾਬਾ ਸ਼ੇਖ ਫਰੀਦ ਦੇ ਸ਼ਲੋਕ ਦੀ ਵਿਆਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਲੋਕ ਸ਼ੇਖ ਫਰੀਦ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਤ ਦਿਹਾੜੇ ਧਨ ਵਰੀ ਸਾਹੇ ਲਏ ਲਿਖਾਏ। ਮਲਕ ਜੇ ਕੰਨੀ ਸੁਣੀਂਦਾ, ਮੋਹ ਦੇਖਾਲੇ ਆਏ। ਜਿੰਦ ਨਿਮਾਣੀ ਕੱਢੀਐ, ਹੱਡਾ ਕੂ ਕੜਕਾਏ। ਸਾਹੇ ਲਿਖੇ ਨਾ ਚੱਲਣੀ, ਜਿੰਦੂ ਕੋ ਸਮਝਾਏ। ਜਿੰਦ ਵਿਹੁਟੀ ਮਰਨ ਵਰ, ਲੈ ਜਾਸੀ ਪਰਨਾਏ। ਆਪਣ ਹੱਥੀ ਜੋਲ ਕੈ, ਕੈ ਗਲ ਲੱਗੇ ਧਾਏ। ਵਾਲੋ ਨੇਕੇ ਪੁਰਸ ਲਾਤ, ਕੰਨੀ ਨਾ ਸੁਣੀ ਆਏ। ਫਰੀਦਾ ਕੀੜੀ ਪਵੰਦੀ, ਖੜਾ ਨਾ ਆਪ ਮੁਹਾਏ।
ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਪਹਿਲਾਂ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਾਪ ਸਾਹਿਬ ਦੀ ਕਥਾ ਕੀਤੀ ਸੀ, ਪਰ ਅੱਜ ਤੋਂ ਆਪਾਂ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ, ਕਿ ਜਿੰਨਾ ਤੱਕ ਗੁਰੂ ਦੀ ਕਿਰਪਾ ਨਾ ਹੋਵੇ ਓਨਾ ਤੱਕ ਕਥਾ ਵਿਚਾਰ ਜਿਹੜਾ ਨਹੀਂ ਹੋ ਸਕਦੀ। ਗੁਰੂ ਨੇ ਕਿਰਪਾ ਕੀਤੀ ਹੈ, ਹੁਣ ਸੇਵਾ ਲਾਈ ਆ ਸ਼ਲੋਕ ਫਰੀਦ ਦੇ। ਤੇ ਵਾਹਿਗੁਰੂ ਅੱਗੇ ਅਰਦਾਸ ਆ ਕਿ ਵਾਹਿਗੁਰੂ ਕਿਰਪਾ ਕਰਕੇ ਇਹ ਸ਼ਲੋਕਾਂ ਦੀ ਜਿਹੜੀ ਆ ਕਥਾ ਤੂੰ ਆਪ ਕਰਵਾ ਲੈਣ। ਸ਼ੇਖ ਫਰੀਦ ਬਾਬਾ ਜੀ ਦਾ ਜਨਮ ਜਿਹੜਾ ਵਾ 1172 ਈਸਵੀ ਪਿੰਡ ਖੋਤਵਾਲ, ਜ਼ਿਲ੍ਹਾ ਮੁਲਤਾਨ ਦੇ ਵਿੱਚ ਹੋਇਆ। ਬਾਬਾ ਫਰੀਦ ਜੀ ਦਾ ਪਹਿਲਾ ਨਾਮ ਸ਼ੇਖ ਫਰੀਦ ਮੌਤ ਸ਼ੱਕਰਗੰਜ ਸੀ। ਪਿਤਾ ਦਾ ਨਾਮ ਸ਼ੇਖ ਜਮਾਲ ਸੁਲੇ ਖਾਨ ਤੇ ਮਾਤਾ ਦਾ ਨਾਮ ਮਰੀਅਮ ਸੀ। ਕਹਿੰਦੇ ਸ਼ੇਖ ਜਲਾਬ ਸੁਲੇਮਾਨ ਜਿਹੜਾ ਵਾ, ਇਹਨਾਂ ਦਾ ਪਿਛਲਾ ਇਤਿਹਾਸ ਜੁੜਦਾ ਵਾ ਕਿ ਸੁਲਤਾਨ ਮੁਹੰਮਦ ਗਜ਼ਨਵੀ ਦੇ ਭਤੀਜੇ ਸਨ। ਉਹ ਪਹਿਲੇ ਫਰੀਦ ਜਿਹੜੇ ਆ, ਉਹ ਜਿਹੜੇ ਗਜ਼ਨਵੀ ਤੋਂ ਆਏ ਹੋਏ ਸਨ। ਉਹਨਾਂ ਦੀ ਗੱਦੀ ਜਿਹੜੀ ਆ, ਜਿਹੜੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਨੂੰ ਤਾਰਦੇ ਹੋਏ ਇਹ ਮੁਲਤਾਨ ਸਾਹਿਬ, ਸ਼ੱਕਰਗੰਜ, ਪੱਟਣ, ਪਾਕ ਪੱਟਣ ਦੇ ਵਿੱਚ ਪਹੁੰਚੇ ਤੇ ਜੋ 11ਵੀਂ ਫਰੀਦ ਗੱਦੀ ਤੇ ਬੈਠੇ ਸੀ, ਉਹਨਾਂ ਦੇ ਨਾਲ ਜਿਹੜੀ ਆ ਚਰਚਾ ਹੋਈ ਤੇ ਉਹਨਾਂ ਦੀ ਬਾਣੀ ਜਿਹੜੀ ਆ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਗੁਰੂ ਅਰਜਨ ਦੇਵ ਲਿਖ ਕੇ ਪੋਥੀ ਲਿਖ ਲੈਂਦੇ ਸਨ। ਬਾਣੀ ਜਿਹੜੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿੱਥੇ ਵੀ ਜਾਂਦੇ ਸਨ, ਇਹ ਲਿਖ ਲੈਂਦੇ ਸਨ। ਔਰ ਜਿਹੜੀ ਆ ਬਾਬਾ ਫਰੀਦ ਜੀ ਦੀ ਆ, ਇਹ 12 ਸਾਲ ਦੀ ਅਵਸਥਾ ਵਿੱਚ ਹੋਏ ਨਾ, ਤੇ ਇਹਨਾਂ ਦੀ ਮਾਤਾ ਨੇ ਜਿਹੜੀ ਕੁਰਾਨ ਸ਼ਰੀਫ ਦੀ ਜਿਹੜੇ ਆ ਜ਼ਬਾਨੀ ਇਹਨਾਂ ਨੂੰ ਯਾਦ ਹੋ ਗਿਆ ਸੀ ਬਾਬਾ ਫਰੀਦ ਜੀ ਨੂੰ। ਤੇ ਮਾਤਾ ਦੀ ਸਿੱਖਿਆ ਸੀ, ਪਿਤਾ ਜਿਹੜੇ ਆ ਬਚਪਨ ਵਿੱਚੋਂ ਬਾਬਾ ਫਰੀਦ ਜੀ ਦੇ ਜੋ 2 ਸਾਲ ਦੇ ਹੋਏ ਤੇ ਪਿਤਾ ਜੀ ਇਹਨਾਂ ਦੇ, ਮਾਤਾ ਨੇ ਇਹਨਾਂ ਦੀ ਪਾਲਣਾ ਪੋਸ਼ਣਾ ਕੀਤੀ ਆ। ਜਦੋਂ ਕਦੇ ਬਾਬਾ ਫਰੀਦ ਛੋਟੀ ਅਵਸਥਾ ਦੇ ਵਿੱਚ ਸਨ ਤੇ ਮਾਤਾ ਨੇ ਕਿਹਾ, ਬੇਟਾ, ਅੱਲਾ ਖੁਦਾ ਦਾ ਨਾਮ ਲਿਆ ਕਰ। ਕਹਿਣ ਲੱਗਿਆ, ਬਾਬਾ ਫਰੀਦ ਕਹਿਣ ਲੱਗੇ ਕਿ ਜੇ ਮੈਂ ਖੁਦਾ ਦਾ ਨਾਮ ਲਵਾਂ ਤਾਂ ਖੁਦਾ ਮੈਨੂੰ ਕੀ ਦੇਵੇਗਾ? ਤੇ ਕਹਿਣ ਲੱਗੇ, ਬੇਟਾ, ਉਹ ਮਠਿਆਈ ਦਿੰਦਾ ਵਾ ਔਰ ਲੱਡੂ ਦਿੰਦਾ ਵਾ ਔਰ ਗੁੜ ਦਿੰਦਾ ਵਾ। ਇਹੋ ਜਿਹੀ ਮਾਤਾ ਨੇ ਲਾਲਚ ਲਾਇਆ ਤੇ ਮਾਤਾ ਜਦੋਂ ਵੀ ਉਹ ਜਿਹੜਾ ਥੱਲੇ ਵਸਾ ਦਿੰਦੇ ਸਨ ਮਸੋਲਾ, ਉਹਨੂੰ ਮਸੋਲਾ ਕਿਹਾ ਗਿਆ ਫਰੀਦ ਸਾਹਿਬ ਦੇ ਮਸੋਲਾ। ਮਸੋਲਾ ਵਸਾ ਕੇ ਬਾਬਾ ਫਰੀਦ ਜੀ ਅੱਖਾਂ ਮੀਟ ਕੇ ਤੇ ਅੱਲਾ ਖੁਦਾ ਦੀ ਬੰਦਗੀ ਦੇ ਵਿੱਚ ਭਗਤੀ ਕਰਨ ਲੱਗ ਜਾਂਦੇ ਸਨ। ਜੋ ਬੰਦਗੀ ਵਿੱਚ ਕਰਨ ਲੱਗਦੇ ਸਨ ਤੇ ਮਾਤਾ ਜਿਹੜੀ ਆ ਚੁੱਪ ਕਰਕੇ ਨਾ, ਜਦੋਂ ਬਾਬਾ ਫਰੀਦ ਅੱਖਾਂ ਮੀਟਦੇ ਸਨ ਤਾਂ ਮਸੋਲੇ ਦੇ ਥੱਲੇ ਕਦੀ ਉਹਨੇ ਗੁੜ ਧਰ ਦੇਣਾ, ਕਦੀ ਲੱਡੂ ਧਰ ਦੇਣੇ। ਤੇ ਜਦੋਂ ਬਾਬਾ ਫਰੀਦ ਜੀ ਨੇ ਮਸੋਲਾ ਝਾੜਨਾ ਤੇ ਉਹਦੇ ਥੱਲਿਓਂ ਕਦੀ ਗੁੜ ਨਿਕਲਣਾ, ਪੁੜੀ ਬੰਨ੍ਹੀ ਹੋਈ, ਕਦੀ ਮਠਿਆਈ ਨਿਕਲਣੀ। ਤੇ ਬਾਬਾ ਜੀ ਨੇ ਬੜੇ ਖੁਸ਼ ਹੋਣਾ, ਕੋਈ ਬੱਚਿਆਂ ਨੂੰ ਖਾਣ ਦਾ ਲਾਲਚ ਦਿੱਤਾ ਸੀ। ਤੇ ਮਾਤਾ ਇਹੋ ਜਿਹੀ ਹੋਣੀ ਚਾਹੀਦੀ ਕਿ ਜਿਹਨੇ ਆਪਣੇ ਪੁੱਤ ਨੂੰ ਜਿਹੜਾ ਬੰਦਗੀ ਵੱਲ ਲਾਇਆ। ਪਰ ਦੂਸਰੀ ਇੱਕ ਦਿਨ ਮਾਤਾ ਜਿਹੜੀ ਆ, ਮਰੀਅਮ ਜਿਹੜੀ ਆ, ਪਾਣੀ ਲੈਣ ਵਾਸਤੇ ਗਈ, ਖੂਹ ਤੋਂ ਪਾਣੀ ਲੈਣ ਵਾਸਤੇ ਗਈ। ਜੋ ਪਾਣੀ ਲੈਣ ਵਾਸਤੇ ਗਈ ਤੇ ਜਦੋਂ ਪਿੱਛੋਂ ਸ਼ੇਖ ਫਰੀਦ ਜਿਹੜੇ ਆ, ਬਾਬਾ ਫਰੀਦ ਜੀ ਆ, ਆਪਣਾ ਮੁਸੱਲਾ ਵਸਾਇਆ ਤੇ ਬੰਦਗੀ ਵਿੱਚ ਲੱਗ ਗਏ। ਤੇ ਮਾਤਾ ਗੱਲਾਂ ਕਰਦੀ ਰਹੀ, ਭੁੱਲ ਗਈ। ਉਸ ਦਿਨ ਅਕਾਲ ਪੁਰਖ ਨੇ ਦੱਸਦੇ ਆ ਕਿ ਜਿਹੜੀ ਆ ਉਹਨੇ ਮੁਸੱਲਾ ਦੇ ਥੱਲੇ ਮਠਿਆਈ ਮਠਿਆਈ ਵਸਾ ਦਿੱਤੀ। ਜਦੋਂ ਮਾਤਾ ਆਈ ਤੇ ਦੇਖਿਆ ਕਿ ਮੈਂ ਭੁੱਲ ਗਈ ਆ, ਤੇ ਕਹਿਣ ਲੱਗਾ, ਬੇਟਾ, ਕਹਿਣ ਲੱਗੇ, ਮਾਤਾ, ਅੱਜ ਜਿੰਨਾ ਓਨਾ ਸਵਾਦ ਤੇਰਾ ਜਿਹੜਾ ਵਾ, ਅੱਗੇ ਆਪਾਂ ਦੱਸਾਂਗੇ, ਸ਼ਲੋਕ ਆਵੇਗਾ, ਉਹਦੇ ਵਿੱਚ ਦੱਸਾਂਗੇ ਕਿ ਜਿੰਨਾ ਸਵਾਦ ਗੁੜ ਦਾ, ਮਠਿਆਈ ਦਾ ਇੰਨਾ ਨਹੀਂ ਆਇਆ, ਜਿੰਨਾ ਆਨੰਦ ਜਿਹੜਾ ਪ੍ਰਮਾਤਮਾ ਦੇ ਨਾਮ ਦਾ ਰਸ ਆਇਆ।
ਪਰ ਉਸ ਟਾਈਮ ਬਾਬਾ ਫਰੀਦ ਜਦੋਂ ਜਵਾਨ 12-13 ਸਾਲ ਦੀ ਹੋਏ, ਉਮਰ ਜਵਾਨ ਹੋਈ ਤੇ ਮਾਤਾ ਨੇ ਬੰਦਗੀ ਵੱਲ ਭੇਜ ਦਿੱਤਾ। 12 ਸਾਲ ਜਦੋਂ ਕਹਿੰਦੇ ਆ ਜੰਗਲ ਦੇ ਵਿੱਚ ਤਪੱਸਿਆ ਕਰਨ ਵਾਸਤੇ ਬਾਬਾ ਫਰੀਦ ਚਲੇ ਗਏ ਆ। ਜੋ ਤਪੱਸਿਆ ਇੰਨੀ ਕੀਤੀ ਆ ਤੇ 12 ਸਾਲ ਜਿਹੜੇ ਪੱਤੇ ਖਾ ਕੇ ਗੁਜ਼ਾਰਾ ਕੀਤਾ। ਆਉਣ ਲੱਗੇ ਆ ਕਿ ਹੁਣ ਮੇਰੀ ਬੰਦਗੀ ਜਿਹੜੀ ਆ ਪੂਰੀ ਹੋ ਗਈ ਆ। ਰਸਤੇ ਵਿੱਚ ਕੋਈ ਖੇਤ ਦੇਖਿਆ, ਕਮਾਦ ਦਾ ਖੇਤ, ਗੰਨੇ ਦਾ ਖੇਤ ਵੇਖਿਆ, ਉਹਦੇ ਚਿੜੀਆਂ ਚੂੰ ਚੂੰ ਕਰਦੀਆਂ। ਕਹਿਣ ਲੱਗਾ, ਇਹਨਾਂ ਕਿਉਂ ਰੌਲਾ ਪਾਇਆ? ਕਹਿੰਦਾ, ਚਿੜੀਆਂ ਮਰ ਜਾਓ। ਚਿੜੀਆਂ ਮਰ ਗਈਆਂ। ਫਿਰ ਕਹਿੰਦਾ, ਚਿੜੀਓ ਉੱਠ ਜਾਓ। ਚਿੜੀਆਂ ਉੱਠ ਗਈਆਂ। ਜੋ ਇੰਨੀ ਗੱਲ ਕੀਤੀ ਆ, ਆਇਆ, ਘਰ ਆਇਆ, ਇੱਕ ਰਸਤੇ ਵਿੱਚ ਆਇਆ ਤੇ ਰਸਤੇ ਵਿੱਚ ਇੱਕ ਬੀਬੀ ਜਿਹੜੀ ਆ, ਉਹ ਖੂਹ ਚੋਂ ਪਾਣੀ ਕੱਢਦੀ ਆ ਤੇ ਆਪਣੇ ਪੈਰਾਂ ਤੇ ਡੋਲ੍ਹੀ ਜਾਂਦੀ। ਜਦੋਂ ਪੈਰਾਂ ਤੇ ਡੋਲ੍ਹੀ ਜਾਂਦੀ ਆ ਨਾ, ਤੇ ਬਾਬੇ ਫਰੀਦ ਨੂੰ ਪਿਆਸ ਲੱਗੀ, ਕਹਿਣ ਲੱਗਾ, ਮਾਤਾ ਪਾਣੀ ਪਿਆ ਦੇ। ਦੋ ਤਿੰਨ ਵਾਰ ਕਿਹਾ, ਮਾਤਾ ਨੇ ਧਿਆਨ ਨਾ ਦਿੱਤਾ। ਕਹਿਣ ਲੱਗਾ, ਮਾਤਾ ਤੈਨੂੰ ਮੈਂ ਕਿਹਾ ਪਾਣੀ ਪਿਆ ਦੇ, ਤੂੰ ਡੋਲ੍ਹੀ ਜਾਨੀ। ਕਹਿਣ ਲੱਗੀ, ਇੱਥੇ ਇਹ ਨਹੀਂ ਕਿ ਚਿੜੀਆਂ ਮਰ ਜਾਓ, ਚਿੜੀਆਂ ਉੱਡ ਜਾਓ। ਕਹਿੰਦੇ, ਮੇਰੇ ਤੋਂ 12 ਕੋਹ ਤੋਂ ਮੇਰੇ ਭੈਣ ਦੇ ਘਰ ਨੂੰ ਅੱਗ ਲੱਗੀ ਆ ਤੇ ਮੈਂ ਇੱਥੋਂ ਬੁਝਾ ਰਹੀ ਹਾਂ। ਜਿਹੜੀ ਸਾਰੀ ਹੰਕਾਰ ਸੀ, ਜਾਂ ਆਪਣੀ ਬੰਦਗੀ ਦਾ ਹੰਕਾਰ ਕੀਤਾ, ਥੋੜ੍ਹਾ ਹੰਕਾਰ ਕੀਤਾ ਕਿ ਮੈਂ ਅਜ਼ਮਾ ਕੇ ਵੇਖ ਲਾਂ ਕਿ ਮੇਰੀ ਬੰਦਗੀ ਪੂਰੀ ਹੋ ਗਈ ਕਿ ਨਹੀਂ। ਪਰ ਉਹ ਕਹਿੰਦੇ ਕਿ ਤੇ ਕਹਿਣ ਲੱਗੀ, ਜੇ ਵੀ ਇੱਥੇ ਤੇ ਚਿੜੀਆ ਦੇ, ਇਹ ਨਹੀਂ ਵੀ ਚਿੜੀਆ ਮਰ ਜਾਓ, ਚਿੜੀਆ ਉੱਡ ਜਾਓ। ਇੱਥੇ 12 ਕੋਹ ਆ, ਮੈਂ ਆਪਣੇ ਭੈਣ ਦੇ ਘਰ ਨੂੰ ਅੱਗ ਲੱਗੀ, ਉਹ ਬੁਝਾਉਣ ਡਈ ਆ। ਉੱਥੇ ਬਾਬਾ ਫਰੀਦ ਕਹਿੰਦੇ ਕਿ ਤੇਰੇ ਕੋਲ ਸ਼ਕਤੀ ਕਿੱਥੇ ਆਈ? ਫਿਰ ਉਹਨੇ ਕਿਹਾ ਕਿ ਮੈਂ ਇੱਕ ਦਿਨ ਮੇਰੇ ਪਤੀ ਨੇ ਪਾਣੀ ਮੰਗਿਆ ਸੀ ਰਾਤ ਅੰਧੇਰੇ ਦੇ, ਉਦੋਂ ਪਤੀ ਜੇ ਸੌਂ ਗਿਆ, ਪਾਣੀ ਮੰਗ ਕੇ ਸੌਂ ਗਿਆ, ਮੈਂ ਗਲਾਫ ਫੜ ਕੇ ਖੜ੍ਹੀ ਰਹੀ। ਪਰ ਜਦੋਂ ਖੜ੍ਹੀ ਰਹੀ, ਪਤੀ ਸੌਂ ਗਿਆ ਤੇ ਨਾ ਪਤੀ ਨੇ ਪਾਣੀ ਮੰਗਿਆ ਤੇ ਨਾ ਮੈਂ ਉੱਥੇ ਹਿੱਲੀ ਵੀ ਪਤੀ ਕਿਹੜੇ ਵੇਲੇ ਉੱਠੇਗਾ ਤੇ ਪਾਣੀ ਮੰਗ ਲਵੇਗਾ। ਕਹਿੰਦੇ ਉੱਥੇ ਅਕਾਲ ਪੁਰਖ ਨੇ ਰਾਤ ਜਿਹੜੀ ਆ ਬਹੁਤ ਲੰਮੀ ਕਰਤੀ ਤੇ ਮੈਂ ਖਲੋਤੀ ਰਹੀ। ਉਹ ਬੰਦਗੀ, ਪਤੀ ਦਾ ਜਿਹੜਾ ਵਾ ਪਿਆਰ, ਪਤੀ ਦੀ ਸੇਵਾ, ਉਹ ਜਿਹੜੀ ਬੰਦਗੀ ਜਿਹੜੀ ਮੈਂ ਲੱਗੀ। ਘਰ ਆਇਆ, ਮਾਤਾ ਨੇ ਪੁੱਛਿਆ ਮਰੀਅਮ, ਹਾਂ ਬੇਟਾ, ਬੰਦਗੀ ਕਰ ਰਹੀ ਹੈ? ਕਹਿਣ ਲੱਗਾ ਮਾਤਾ ਨੇ, ਮਾਤਾ ਦੇ ਜਦੋਂ ਵਾਲ ਜਿਹੜੇ ਆ ਜੜਾਵਾਂ ਬੱਝ ਗਈਆਂ, ਮਾਤਾ ਨੇ ਕੀ ਦੇਖਿਆ ਕਿ ਲੀਖ ਆ। ਜਦੋਂ ਵਾਲਾਂ ਦੇ ਵਿੱਚੋਂ ਲੀਖ ਕੱਢਣ ਲੱਗੀ ਤੇ ਕਹਿਣ ਲੱਗਾ, ਬੜੀ ਦਰਦ ਹੋਈ। ਪੱਤਿਆਂ ਦਰਖਤਾਂ ਦੇ ਪੱਤੇ ਖਾ ਖਾ ਕੇ ਗੁਜ਼ਾਰਾ ਕਰਦਾ ਰਿਹਾ ਵਾਂ, ਕੀ ਉਹਨਾਂ ਨੂੰ ਦਰਦ ਨਹੀਂ ਹੋਈ?
ਕਹਿਣ ਲੱਗਾ, ਮਾਤਾ ਠੀਕ ਹੈ। ਮਾਤਾ ਨੇ ਫਿਰ ਇਹਨੂੰ ਕਾਠ ਦੀ, ਬੇਟਾ ਜਦੋਂ ਭੁੱਖ ਲੱਗੇ ਤਾਂ ਕਾਠ ਦੀ ਰੋਟੀ, ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਇਹ ਫਿਰ ਕਾਠ ਦੀ ਰੋਟੀ ਮਾਤਾ ਨੇ ਬੰਨ੍ਹ ਕੇ ਗਲ ਚ ਲਾਤੀ, ਫਿਰ ਬੇਟਾ ਜਦੋਂ ਤੈਨੂੰ ਭੁੱਖ ਲੱਗੇਗੀ ਉਦੋਂ ਜਿਹੜਾ ਵਾ ਮਤਲਬ ਚੱਕ ਮਾਰ ਲਿਆ ਕਰ। ਫਿਰ ਬਾਬਾ ਫਰੀਦ ਜੀ ਫਿਰ ਬੰਦਗੀ ਕਰਨ, ਫਿਰ ਵੀ ਪ੍ਰਮਾਤਮਾ ਦੀ ਬੰਦਗੀ ਹੋਈ, ਫਿਰ ਇੱਕ ਮੁਰਸ਼ਿਦ ਧਾਰਿਆ ਵਾ, ਫਿਰ ਉਦੋਂ ਬੰਦਗੀ ਪੂਰੀ ਹੋਈ ਆ ਤੇ ਫਿਰ ਬਾਬਾ ਫਰੀਦ ਜੀ ਨੇ ਸ਼ਲੋਕ ਜਿਹੜਾ ਉਚਾਰਨ ਕੀਤੇ ਆ।
ਜਿਤ ਦਿਹਾੜੇ ਧਨਵਰੀ ਸਾਹੇ ਲਏ ਲਿਖਾਏ। ਮਲਕ ਜੇ ਕੰਨੀ ਸੁਣੀਂਦਾ ਮੋਹ ਦਿਖਾਲੇ ਆਏ।
ਸ਼ਲੋਕ ਫਰੀਦ, ਸ਼ੇਖ ਫਰੀਦ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਾਬਾ ਫਰੀਦ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਮੰਗਲਾਚਰਨ ਦਿੰਦੇ ਆ, ਅਕਾਲ ਪੁਰਖ ਅਦੁੱਤੀ, ਅਦੁੱਤੀ ਆ, ਕਿਉਂਕਿ ਇਹਦੇ ਵਿੱਚ ਇਨਸਾਨ ਜਿਹੜਾ ਵਾ ਜਨਮ ਲੈਂਦਾ, ਇਹਦੇ ਚ ਪਾਲਣਾ ਹੁੰਦੀ, ਇਹਦੇ ਵਿੱਚ ਮੌਤ ਹੁੰਦੀ। ਆਪਾਂ ਵੱਖਰੇ ਵੱਖਰੇ ਧਰਮਾਂ ਵਿੱਚ ਕਹਿ ਦਿੰਦੇ ਆ ਕਿ ਸਾਨੂੰ ਮਤਲਬ ਉਹ ਪਾਲਣ ਵਾਲਾ, ਜਿੱਦਾਂ ਆਪਾਂ ਸਨਾਤਨ ਧਰਮ ਦਾ ਲੈਂਦੇ, ਮਹਾਰਾਜ ਕਹਿੰਦੇ ਆ, ਗੁਰੂ ਨਾਨਕ, ਏਕਾ ਮਾਈ ਜੁਗਤਿ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਵਾਨ, ਜਿਤ ਭਾਵੇ ਨਦਰ ਨ ਆਵੀ, ਬਹੁਤਾ ਇਹ ਵਡਾਨ। ਸਨਾਤਨ ਧਰਮ ਦੇ ਕਹਿੰਦੇ ਆ ਕਿ ਬ੍ਰਹਮਾ ਜਿਹੜਾ ਵਾ ਉਹ ਜਨਮਦਾਤਾ ਵਾ, ਵਿਸ਼ਨੂੰ ਜਿਹੜਾ ਪਾਲਣ ਵਾਲਾ ਵਾ, ਤੇ ਸ਼ਿਵ ਜੀ ਜਿਹੜਾ ਉਹ ਮਾਰ ਕੇ ਖੜਨ ਵਾਲਾ। ਮਹਾਰਾਜ ਕਹਿੰਦੇ ਨਹੀਂ, ਕਹਿੰਦੇ ਪਾਲਣ ਵਾਲਾ ਵੀ ਉਹ ਆ, ਜਨਮ ਦੇਣ ਵਾਲਾ ਵੀ ਉਹ ਆ, ਔਰ ਮਾਰ ਕੇ ਖੜਨ ਵਾਲਾ ਪ੍ਰਮਾਤਮਾ ਇੱਕ ਹੀ ਹੈ। ਇੱਕ ਆ, ਇਸ ਕਰਕੇ ਮਹਾਰਾਜ ਦੇ ਇੱਕ ਓੰਕਾਰ, ਕਿ ਉਹਦੇ ਤੋਂ ਜਨਮ ਹੁੰਦਾ, ਉਹ ਤੋਂ ਪਾਲਣਾ ਹੁੰਦੀ ਆ ਤੇ ਉਹਨਾਂ ਤੋਂ ਮੌਤ ਹੁੰਦੀ ਹੈ। ਉਹ ਆਪਣੇ ਸਮਾਇਆ ਹੋਇਆ ਵਾ, ਉਹ ਸਭ ਕੁਝ ਆਪਣੇ ਸਮਾ ਲੈਂਦਾ ਤੇ ਆਪਣੇ ਜਨਮ ਲੈ ਲੈਂਦਾ। ਤੇ ਸਤਿਗੁਰ ਕਹਿੰਦੇ ਉਹ ਕਿੱਥੇ ਮਿਲਦਾ ਵਾ? ਜੇ ਗੁਰੂ ਦੀ ਕਿਰਪਾ ਹੋ ਜਾਵੇ, ਸਤਿਗੁਰ ਦੀ ਕਿਰਪਾ ਹੋ ਜਾਵੇ ਤਾਂ ਉਸ ਤੱਕ ਪਹੁੰਚਿਆ ਜਾ ਸਕਦਾ ਹੈ।
ਜਿਤ ਦਿਹਾੜੇ ਧਨਵਰੀ ਸਾਹੇ ਲਏ ਲਿਖਾਏ।
ਜਿਤ ਦਿਹਾੜੇ ਧਨਵਰੀ ਸਾਹੇ ਲਿਖੇ ਲਿਖਾਏ। ਆਪਾਂ ਕੀਰਤਨ ਸੋਹਲੇ ਪੜ੍ਹਦੇ ਹਾਂ, ਸੰਬਤ ਸਾਹਾ ਲਿਖਿਆ ਮਿਲ ਕਰ ਪਾਹੂ ਤੇਲ। ਜਿਤ ਦਿਹਾੜੇ ਮਾਂ ਦੇ ਗਰਭ ਵਿੱਚ ਉਹ ਦਿਨ ਲਿਖ ਦਿੱਤਾ ਜਾਂਦਾ ਪ੍ਰਭੂ ਪਰਮਾਤਮਾ ਨੇ ਕਿ ਇਹਦੀ ਮੌਤ ਕਦੋਂ ਆਉਣੀ।
ਕਹਿੰਦੇ ਮੌਤ ਕਹਿੰਦੇ ਸਾਹਾ ਹੀ ਲਿਖ ਦਿੰਦਾ, ਉਹ ਪ੍ਰਭੂ ਪਰਮਾਤਮਾ ਲਿਖ ਦਿੰਦਾ। ਜਿੱਦਾਂ ਆਪਾਂ ਕਿਸੇ ਲੜਕੀ ਦਾ ਵਿਆਹ ਜਾਂ ਲੜਕੇ ਦਾ ਵਿਆਹ ਆ ਤਾਂ ਸੁਨੇਹੇ ਭੇਜ ਦਿੰਦੇ ਆ ਕਿ ਇੰਨੇ ਦਿਨ ਸਾਡੇ ਆ ਵਿਆਹ ਨੂੰ ਖੁਸ਼ੀ ਦਾ ਦਿਨ ਆਉਣਾ ਘਰ। ਸੰਬਤ ਸਾਹਾ ਲਿਖਿਆ ਮਿਲ ਘਰ ਪਾਉ ਤੇਲ, ਜੋ ਅਸਜਨ ਸਿਸੜੀਆਂ ਜੋ ਸਾਹਿਬ ਸੋ ਮੇਲ। ਇਸ ਕਰਕੇ ਸਤਿਗੁਰ ਕਹਿੰਦੇ ਆ ਕਿ ਉਹ ਸੰਬਤ ਸਾਹਾ ਲਿਖ ਦਿੱਤਾ ਜਾਂਦਾ ਵਾ ਕਿ ਇਸ ਤਰ੍ਹਾਂ ਪ੍ਰਭੂ ਪਰਮਾਤਮਾ ਨੇ ਆਪਣੇ ਜਦੋਂ ਗਰਭ ਦੇ ਵਿੱਚ, ਮਾਂ ਦੇ ਗਰਭ ਚ ਆ, ਉਦੋਂ ਜਿਹੜੀ ਆ ਮੌਤ ਲਿਖ ਦਿੱਤੀ ਆ। ਮਲਕ ਜੇ ਕੰਨੀ ਸੁਣੀਦਾ ਮੂੰਹ ਦਿਖਾਲਿਆ। ਕਿਤੇ ਉਹ ਦਿਨ ਸਮਾਂ ਉਹ ਜਦੋਂ ਆ ਜਾਂਦਾ ਵਾ ਤੇ ਮੌਤ ਜਿਹੜੀ ਹਮੇਸ਼ਾ ਆਪਣੇ ਨਾਲ ਹੀ ਹੁੰਦੀ, ਕਿਉਂ ਮਾਂ ਦੇ ਗਰਭ ਵਿੱਚ ਮੌਤ ਪਹਿਲਾਂ ਲਿਖ ਦਿੱਤੀ ਆ, ਜੀਵਨ ਬਾਅਦ ਚ। ਇਸ ਕਰਕੇ ਮਹਾਰਾਜ ਨੇ ਕਹਿਣਾ, ਪਹਿਲਾ ਮਰਨ ਕਬੂਲ ਜੀਵਨ ਕੀ ਸਾਡ ਆਸ, ਹਉ ਸਭਨਾ ਕੀ ਰੇਨੁਕਾ ਤਾ ਆਉ ਹਮਾਰੇ ਪਾਸ। ਪਹਿਲਾਂ ਜੀਵਨ, ਮੌਤ ਫਿਰ ਜੀਵਨ ਆ। ਪਰ ਇੱਥੇ ਸਤਿਗੁਰ ਕਹਿੰਦੇ ਆ ਵੀ ਮਾਲਕ ਜਿਹੜਾ ਵਾ ਪ੍ਰਭੂ ਪਰਮਾਤਮਾ ਉਸ ਟਾਈਮ ਮੂੰਹ ਦਿਖਾਉਂਦਾ ਵਾ ਜਦੋਂ ਸੰਸਾਰ ਤੋਂ ਵਿੱਚੋਂ ਇਸ ਜੀਵ ਇਸਤਰੀ ਨੂੰ ਲੈ ਕੇ ਜਾਣਾ ਹੈ।
ਜਿੰਦ ਨਿਮਾਣੀ ਕੱਢੀਐ ਹੱਡਾ ਕੂ ਕੜਕਾਏ।
ਜਿੰਦ ਨਿਮਾਣੀ ਕੱਢੀ, ਜਦੋਂ ਕਿਤੇ ਮੌਤ ਆਉਂਦੀ ਹੈ ਨਾ ਤੇ ਹੱਡਾ ਕੜਕ ਕੜਾਕੇ ਕਰਦੇ, ਕਿਉਂਕਿ ਸਭ ਤੋਂ ਪਹਿਲਾਂ ਪੈਰਾਂ ਤੋਂ ਚੱਲਦੀ ਹੈ ਮੌਤ। ਪੈਰਾਂ 'ਚ ਅੰਗ ਅੰਗ ਚੋਂ ਮੌਤ ਜਿਹੜੀ ਨਿਕਲਦੀ ਆ, ਜਿੰਦ ਜਿਹੜੀ ਨਿਕਲਦੀ ਆ ਤੇ ਕੜਾਕੇ ਪੈਂਦੇ ਆ। ਤੇ ਮਹਾਰਾਜ ਕਹਿੰਦੇ ਆ ਆਹੋ ਜੀ ਜੀਵਨ, ਬਾਬਾ ਫਰੀਦ ਜੀ ਫਰਮਾਨ ਕਰਦੇ ਆ ਕਿ ਜੀਵ ਹੈ, ਜੀਵ ਨੂੰ ਸਮਝਾਇਆ ਕਿ ਦੇਖ ਮੌਤ ਆ ਜਾਣੀ ਆ। ਫਿਰ ਜਦੋਂ ਮੌਤ ਆਉਂਦੀ ਆ ਤੇ ਉਹ ਹੱਡਾਂ ਨੂੰ ਕੜਕਾ ਕਰਕੇ ਜਿਹੜੇ ਆ ਨਿਕਲਦੇ ਆ।
ਸਾਹੇ ਲਿਖੇ ਨਾ ਚੱਲਣੀ ਜਿੰਦੂ ਕੋ ਸਮਝਾਈ।
ਫਿਰ ਜਿੰਦ ਜਿਹੜੀ ਤਰਲੇ ਕੱਢਦੀ ਆ, ਤੇ ਪਰ ਕਹਿੰਦੇ ਆ ਜੋ ਮਾਲਕ ਨੇ ਲਿਖ ਦਿੱਤਾ ਵਾ ਉਹ ਕੱਢਣਾ ਪੈਣਾ ਪੈਣਾ ਹੈ।
ਜਿੰਦ ਵਿਹੋਟੀ ਮਰਨ ਵਾਰ ਲੈ ਜਾਸੀ ਪਰਨਾਏ।
ਉਹ ਜਿਹੜਾ ਅਜਰਾਇਲ ਫਰਿਸ਼ਤਾ ਵਾ, ਇਹ ਫਾਰਸੀ ਦਾ ਲਫ਼ਜ਼ ਆ, ਤੇ ਬਾਬਾ ਜੀ ਅਜਰਾਇਲ ਫਰਿਸ਼ਤੇ ਦਾ ਜ਼ਿਕਰ ਕਰਦੇ ਆ। ਆਪਾਂ ਸਨਾਤਨ ਧਰਮ ਜਾਂ ਸਿੱਖ ਧਰਮ 'ਚ ਆਪਾਂ ਧਰਮਰਾਜ ਦੀ ਗੱਲ ਕਰਦੇ ਆ ਜਾਂ ਜਮਦੂਤਾਂ ਦੀ ਗੱਲ ਕਰਦੇ ਆ, ਪਰ ਅਜਰਾਇਲ ਫਰਿਸ਼ਤਾ ਫੜ ਫੜ ਪੁੱਠੇ, ਕਿਉਂਕਿ ਕਹਿੰਦੇ ਅਜਰਾਇਲ ਜਿਹੜਾ ਫਰਿਸ਼ਤਾ ਹਮੇਸ਼ਾ ਤੇਰੇ ਵਾਲਾਂ ਤੋਂ ਪਕੜਿਆ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਕੇ ਬਚਨ ਕਰਦੇ, ਜਗਨ ਕਰਦੇ ਕਿ ਅਜਰਾਇਲ ਫਰਿਸ਼ਤਾ ਨੇ ਤੇਰੇ ਵਾਲਾਂ ਤੋਂ ਫੜਿਆ, ਪਤਾ ਨਹੀਂ ਕਿਹੜੇ ਵੇਲੇ ਤੂੰ ਲੈ ਜਾਣਾ। ਮੌਤ ਜਿਹੜੀ ਆ, ਜਿੱਦਾਂ ਆਪਾਂ ਜੀ ਸ਼ਿਵ ਜੀ ਤੋਂ ਉਦਾਹਰਨ ਲੈ ਲੈਂਦੇ, ਸ਼ਿਵ ਜੀ ਨੰਗਾ ਕਿਉਂ ਰਹਿੰਦੇ ਆ, ਸੁਆਹ ਕਿਉਂ ਮਲ ਕੇ ਰੱਖਦੇ ਆ, ਗਲ ਵਿੱਚ ਉਹਨੇ ਸੱਪ ਪਾਇਆ ਕਿਉਂ? ਸਾਨੂੰ ਸੋਝੀ ਦਿੰਦੇ ਆ ਕਿ ਨਾਗ ਜਿਹੜਾ ਸੱਪ ਦਾ ਹਮੇਸ਼ਾ ਮੂੰਹ ਡੰਗ ਕੇ ਬੈਠਾ, ਪਤਾ ਨੀ ਕਿਹੜੇ ਵੇਲੇ ਮਾਰ ਦੇਣਾ। ਤੇ ਇਹ ਖਾਕ ਤੋਂ ਆਪਾਂ ਜਦੋਂ ਸ਼ਿਵ ਜੀ ਜਿਹੜੇ ਖਾਖ ਮਲ ਕੇ ਰੱਖਦੇ ਆ, ਸਵਾਹ ਮਲ ਕੇ, ਉਹਦਾ ਮਤਲਬ ਆ ਕਿ ਇਹ ਸਰੀਰ ਜਿਹੜਾ, ਤਨ ਜਿਹੜਾ ਵਾ, ਇਹ ਕਿਸੇ ਦਿਨ ਰਾਖ ਹੋ ਜਾਣਾ ਵਾ। ਤੇ ਸਤਿਗੁਰ ਕਹਿੰਦੇ ਆ ਉਹ ਜਿਹੜਾ ਅਜ਼ਰਾਈਲ ਫਰਿਸ਼ਤਾ ਵਾ, ਉਹ ਪਤਾ ਨਹੀਂ ਕਦੋਂ ਤੈਨੂੰ ਵਿਆਹੁਣ ਵਾਸਤੇ ਲੈ ਜਾਵੇ।
ਆਪਣ ਹੱਥੀ ਜੋੜ ਕੈ ਕੈ ਗਲ ਲੱਗੇ ਧਾਏ।
ਪਰ ਜੀਵ ਨੂੰ ਸਮਝਾਇਆ, ਜੀਵ ਉਹ ਜੋੜ ਲਾ, ਉਹ ਧਨ ਜੋੜ ਲਾ, ਤੂੰ ਕਿਉਂ ਬੁਰੇ ਕਰਮ ਕਰਦਾ ਵਾ? ਉਹ ਧਨ ਜੋੜ ਲਾ ਜਿਹੜੇ ਤੇਰੇ ਨਾਲ ਜਾਣਾ ਹੈ।
ਵਾਲੋਂ ਨਿੱਕੀ ਪੁਰਸਲਾਤ, ਕੰਨੀ ਨਾ ਸੁਣੀ ਆਏ।
ਵਾਲੋਂ ਨਿੱਕੀ, ਵਾਲੋਂ ਨਿੱਕੀ ਕਹਿੰਦੇ ਵਾਲ ਜਿਹੜਾ ਨਾ, ਵਾਲ ਵੇਖਿਆ ਆਪਣਾ, ਆਪਣੇ ਸਿਰ ਦਾ ਵਾਲ ਲੈ ਲਓ, ਕਹਿੰਦੇ ਇਹ ਤੋਂ ਬਰੀਕ ਜਿਹੜਾ ਪੁਰਸਲਾਤ ਰਸਤਾ, ਕਹਿੰਦੇ ਜਿਸ ਰਸਤੇ ਵਿੱਚੋਂ ਲੰਘਣਾ ਨਾ, ਹੁਣ ਆਪਣਾ ਐਡਾ ਬੜਾ ਸਰੀਰ ਥੋੜਾ ਲੰਘ ਜਾਵੇਗਾ। ਆਪਾਂ ਇਹ ਸਰੀਰ, ਆਪਣੇ ਸਰੀਰ ਵਿੱਚ ਦੋ ਸਰੀਰ ਆ, ਇੱਕ ਅਸਥੂਲ ਸਰੀਰ, ਇੱਕ ਸੂਖਮ ਸਰੀਰ। ਅਸਥੂਲ ਸਰੀਰ ਨੂੰ ਆਪਾਂ ਸਾੜ ਕੇ ਸੁਆਹ ਕਰ ਦਈਦਾ, ਦਫਨਾ ਦਿੰਦੇ ਆ, ਇੱਕ ਉਹ ਮਿੱਟੀ 'ਚ ਮਿਲ ਜਾਂਦਾ। ਉਹ ਪੰਜ ਤੱਤ ਜਿਹੜੇ ਮਿੱਟੀ 'ਚ ਬਣੇ ਨੇ, ਮਿੱਟੀ ਬਣ ਜਾਂਦੇ ਆ। ਕਿ ਜਿਹੜਾ ਸੂਖਮ ਸਰੀਰ ਆ ਨਾ, ਉਹ ਕਹਿੰਦੇ ਬਾਬਾ ਫਰੀਦ ਜੀ ਕਹਿੰਦੇ ਆ ਕਿ ਹੇ ਜੀਵ, ਤੂੰ ਪ੍ਰਮਾਤਮਾ ਦਾ ਸਿਮਰਨ ਨਹੀਂ ਕਰਦਾ, ਤੇ ਜਦੋਂ ਇਹੋ ਜਿਹੇ ਰਸਤੇ ਤੇ ਕੱਢਣਾ, ਕਿਹੋ ਜਿਹਾ ਰਸਤਾ ਵਾ? ਕਹਿੰਦੇ ਵਾਲੋਂ ਨਿੱਕੀ, ਵਾਲ ਵੇਖ ਲਓ ਤੇ ਵਾਲ ਤੋਂ ਬਰੀਕ ਉਹ ਰਸਤਾ ਵਾ, ਜਿਹਦਾ ਤੂੰ ਕੰਨਾਂ ਨਾਲ ਸੁਣਿਆ ਹੋਵੇਗਾ, ਪਰ ਤੈਨੂੰ ਉਸ ਰਸਤੇ ਵਿੱਚ ਲੰਘਣਾ ਪੈਣਾ।
ਫਰੀਦਾ ਕੀੜੀ ਪਵੰਦਈ, ਖੜਾ ਨਾ ਆਪ ਮੁਹਾਈ।
ਬਾਬਾ ਫਰੀਦ ਕੀ ਕਹਿੰਦੇ ਆ, ਲਾਸਟ ਤੁਕ ਸਾਨੂੰ ਸਮਝਾ ਦਿੱਤਾ ਬਾਬੇ ਫਰੀਦ ਨੇ ਕਿ ਵੇਖ, ਉਹ ਰਸਤੇ ਵੱਲ ਵੇਖ ਲਾ, ਜੇ ਅਜੇ ਵੀ ਨਾ ਸਮਝਿਆ ਨਾ, ਧਰਮ ਵਾਲਾ ਕੰਮ ਕਰ ਲਾ, ਉਸ ਵਾਹਿਗੁਰੂ ਦਾ ਸਿਮਰਨ ਕਰ ਲਾ, ਉਸ ਖੁਦਾ ਦਾ ਸਿਮਰਨ ਕਰ ਲਾ, ਜੇ ਇਸ ਰਸਤੇ ਤੋਂ ਬਚਣਾ ਹੈ। ਇੰਨੀਆਂ ਹੀ ਬੇਨਤੀਆਂ ਪ੍ਰਵਾਨ, ਭੁੱਲ ਚੁੱਕਾਂ ਦੀ ਖਿਮਾ, ਗੁਰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।